ਜਮਹੂਰੀ ਕਿਸਾਨ ਸਭਾ ਨੇ ਹੋਰਨਾ ਜਥੇਬੰਦੀਆਂ ਨਾਲ ਮਿਲ ਕੇ ਕੇਂਦਰ ਸਰਕਾਰ ਵੱਲੋਂ ਲਾਗੂ ਕੀਤੇ ਗਏ ਕਾਨੂੰਨਾਂ ਖਿਲਾਫ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕੀਤਾ ਇਸ ਤੋਂ ਬਾਅਦ ਪ੍ਰਦਰਸ਼ਨਕਾਰੀਆਂ ਨੇ ਕਾਨੂੰਨ ਦੇ ਨੋਟੀਫਿਕੇਸ਼ਨ ਦੀਆਂ ਕਾਪੀਆਂ ਵੀ ਸਾੜ ਦਿੱਤੀਆਂ ਮੈਂ ਤੋਹੇ ਜਗਮਉਂ ਸਿੰਘ ਪ੍ਰਧਾਨ ਦੀ ਬੁਲਤ ਕਾਰ ਤੋਂ ਪਿਆਰ ਅੱਜ ਪ੍ਰਦਰਸ਼ਨ ਕੀਤਾ ਜਾਏਗਾ એટલે ਕਿ 1 ਜੁਲਾਈ ਕਾਲਾ ਦਿਨ ਗਿਣਿਆ ਜਾਏਗਾ ਇਤਿਹਾਸ ਵਿੱਚ ਕਿਉਂਕਿ ਜਿਹੜੇ ਅੰਗਰੇਜ਼ ਰਾਏ ਕਿਹਾ ਗਿਆ ਕਿ ਅੰਗਰੇਜ਼ ਰਾਜ ਦੇ ਕਾਨੂੰਨ ਬਦਲੇ ਜਾ ਰਹੇ ਨੇ ਅਸਲ ਵਿੱਚ 80% ਕਾਨੂੰਨ ਤੇ ਉਹੀ ਨੇ ਜਿਹੜੇ 20% ਬਦਲੇ ਵੀ ਨੇ ਉਹ ਲੋਕਾਂ ਦੇ ਖਿਲਾਫ ਨੇ ਜਮਹੂਰੀ ਅਧਿਕਾਰ ਦੇ ਤੁਸੀਂ ਇਹ ਕਹਿ ਰਹੇ ਆ ਕਿ ਜਿਹੜੀ ਗਾਰੰਟੀ ਹੈ ਉਹ ਕੋਈ ਵਿਅਕਤੀ ਦੀ ਗਾਰੰਟੀ ਨਹੀਂ ਹੁੰਦੀ ਉਹ ਸੰਵਿਧਾਨ ਦੀ ਗਾਰੰਟੀ ਹੁੰਦੀ ਹੈ ਉਹ ਸੰਵਿਧਾਨ ਦੀਆਂ ਉਹ ਸਾਰੀਆਂ ਗਾਰੰਟੀਆਂ ਜਿਹੜੀਆਂ ਨੇ ਉਹ ਅੱਜ ਵੀ ਡਰਾ ਹੋ ਰਹੀਆਂ ਨੇ ਤੋ ਇਸ ਕਰਕੇ ਪਹਿਲਾ ਸਾਡਾ ਇਹ ਹੈ ਕਿ ਉਹ ਜਿਹੜੇ ਤਿੰਨੇ ਕਿ ਹਿੰਦੀ 'ਚ ਨਾਂ ਰੱਖਣ ਨਾਲ ਉਹ ਅੰਗਰੇਜ਼ ਰਾਜ ਦੇ ਉਹੀ ਬទੂ ਦੇ ਕਿ ਉਹਨਾਂ ਨੂੰ ਚਲਾਇਆ ਜਾਏਗਾ ਅਰਕੋਚੈਸਟਿਕ ਸੌਫਟਵੇਅਰ ਤੇ ਇੱਕ ਰਾਸ਼ਟ੍ਰਪਤੀ ਨੂੰ ਜਿਹੜਾ ਹੈ ਇੱਕ ਮੰਗ ਪੱਤਰ ਦਿੱਤਾ ਜਾਏਗਾ ਖਾਸ ਤੌਰ ਤੇ ਕਿਉਂਕਿ ਯੂਏਪੀਏ ਨੂੰ ਬਹੁਤ ਮਿਸਯੂਜ਼ ਕੀਤਾ ਪਿਛਲੇ ਸਮੇਂ ਫਿਰ ਲੇਟੈਸਟ ਹੈ ਉਹ ਅਰੰਦਤੀ رائے ਤੇ ਪ੍ਰੋਫੈਸਰ ਸ਼ੌਫਤ ਹਸੈਨ ਜਿਹੜੇ ਨੇ ਉਹਨਾਂ ਦੇ ਉੱਤੇ ਉਹਨੂੰ ਲਾਗੂ ਕੀਤਾ ਗਿਆ ਪੁਰਾਣੇ 14 ਸਾਲ ਪੁਰਾਣੇ ਕੇਸ ਉਹਦੀ ਪ੍ਰੋਟੈਸਟ ਹੈ ਤੇ ਇਹ ਲੱਗਾ ਕਿ ਇਸੋ ਡਾਕੇ ਹੋ ਰਿਹਾ ਕਿ ਟ੍ਰਾਂਸਪੋਰਟ ਦਾ ਰਸਤਾ ਖਲੇ ਇਹ ਇਹ ਹੈ ਕਿ ਐਕਚੁਅਲੀ ਲੋਕਾਂ ਦਾ ਰਸਤਾ ਖੁੱਲੇਗਾ ਤੇ ਲੋਕਾਂ ਨੇ ਸਮਝਣਾ ਹੈ ਕਿ ਉਹਨਾਂ ਦੇ ਹੱਕ ਤੇ ਕਿਤੇ ਮੰਜਰ ਖੋਏ ਜਾ ਰਹੇ ਨੇ ਪਰ ਉਹਦੇ ਉੱਤੇ ਅਸੀਂ ਲਗਾਤਾਰ ਲੋਕਾਂ ਵਿੱਚ ਜਾਵਾਂਗੇ ਅਨਸਾਰੀਆਂ ਕਿ ਬਹੁਤ ਸਾਰੇ ਜਥੇਬੰਦੀਆਂ ਨਾਲ ਗੱਲ ਕੇ ਇਸਲਾਹ ਹੋਵੇ ਤਾਂ ਰਾਜ ਸਾਰੇ ਪੰਜਾਬ ਵਿੱਚ ਹਰ ਡਿਸਟ੍ਰਿਕਟ ਵਿੱਚ ਹਰ ਤਸੀਲ ਵਿੱਚ ਲੋਕ ਜਿਹੜੇ ਨੇ ਉਹ ਇਸ ਤੋਂ ਦੱਸ ਤੋਂ ਕਰਾਂ ਜੇ ਇਹਨਾਂ ਦੇ ਮਾਈਕਰੋ ਲੈਣਾ ਲੋਕਾਂ ਨੂੰ ਕਿੱਦਾਂ ਨੁਕਸਾਨ ਹੋਊਗਾ ਕਿੰਨਾ ਕ ਨੁਕਸਾਨ ਹੋਊਗਾ ਕਿਥੋਂ ਨੁਕਸਾਨ ਹੈ ਕਿ ਪਿੰਡਾ ਸੇ ਇਕੱਠੇ ਹੋਏ ਆ ਇਹ ਹੁਣ ਦੇਸ਼ ਤਰੋ ਵੱਢ ਜੇ ਖਾਣੇਦਾਰ ਨੂੰ ਮਤਦ ਦੇਤੀ 90 ਦਿਨਾਂ ਦੇ ਬੰਦੇ ਨੂੰ ਖਾਣੇ ਚ ਰੱਖ ਸਕਦੇ ਜਿਹੜਾ ਅੱਗੇ 15 ਦਿਨ ਦੀ ਸੀ ਉਹਦਾ ਮਤਲਬ ਹੈ ਕਿ ਤੁਸੀਂ ਮਤਲਬ ਉਹ ਇੱਕ ਤਰ੍ਹਾਂ ਦੇ ਭਾਰ ਵਧਾ ਰਹੇ ਕਿ ਅੱਗੇ ਜੇ ਖਾਣੇਦਾਰ ਨੇ ਐਕਸ਼ਨ ਲੈਣਾ ਤੇ ਕਿੱਦੋਂ ਉੱਪਰਲੇ ਅਫਸਰ ਕੋਲ ਜੁਮੇ ਉਹ ਯੋਜਨਾ ਨੂੰ ਬਰੀ ਕਰਦਾ ਅਗਰ ਕੋਈ ਪ੍ਰੋਟੈਸਟ ਹੋ ਰਹੀ ਹੈ ਉਦੇ ਉੱਤੇ ਕੋਈ ਪੁਲਿਸ ਐਕਸ਼ਨ ਕਰਦੀ ਹੈ ਉਹਦਾ ਲੋਕਲ ਅਫੀਸਰ ਹੈ ਉਹਦੀ ਜੁਨਲ ਵਾਲੀ ਤੇ ਆਗੇ ਕਿਉਂਕਿ ਕਿਸੇ ਦਾ ਸਲਾਮ ਹੀ ਨਹੀਂ ਕਰ ਸਕਦਾ ਇਹਦਾ ਮਤਲਬ ਹੈ ਕਿ ਤੁਸੀਂ ਲੋਕਾਂ ਦਾ ਸਿੱਧਾ ਮਤਲਬ ਉਹਨਾਂ ਨਾਲ ਮੁਕਤ ਟਕਰਾ ਕਰ ਰਹੇ ਹੋ ਜਿਹੜਾ ਅੰਗਰੇਜ਼ੀ ਰਾਜ ਵਿੱਚ ਇਹੀ ਹੁੰਦਾ ਸੀ ਰੋਲ ਅਟੈਕ ਜਿਹੜਾ ਹੈ ਕੋਈ ਸੀ ਵੀ ਨਾ ਦਲੀਲ ਨਾ ਅਪੀਲ ਨਾ ਵਕੀਲ ਹੁਣ ਯੂਏਪੀਏ ਕਿ ਉਹਦਾ ਚੱਲਦਾ ਸੀ ਹੁਣ ਉਹਨੂੰ ਆਮ ਕ੍ਰਿਮਨਲ ਜਸਟਿਸ ਵਿੱਚ ਲੈ ਆਂਦਾ ਕਿ ਬਹੁਤ ਸਾਰੀਆਂ ਐਗਜੀਆਂ ਮਤਲਬ ਕੋਈ ਕਟਾ ਹੈਗੀਆਂ ਨੇ ਔਰ ਸਭ ਜਿਹੜੀ ਸਭ ਤੋਂ ਵੱਡੀ ਘਾਟ ਇਹ ਹੈ ਕਿ ਇੱਕ ਲਾਅ ਕਮਿਸ਼ਨ ਬਣਿਆ ਕਾਨੂੰਨ ਨੂੰ ਬਣਾਉਣ ਵਾਸਤੇ ਬਹੁਤ ਸਾਰੇ ਜਿਹੜੇ ਕਾਨੂੰਨੀ ਲੋਕ ਸਪਕ ਪੁਲਿਸ ਦੇ ਹਨ ਬਲ ਹੁਣ ਤੱਕ 16 ਰਿਪੋਰਟਾਂ ਨੇ ਕਿ ਪੁਲਿਸ ਨੂੰ ਕਿਵੇਂ ਮਤਲਬ ਚੰਗਾ ਪ੍ਰਬੰਧ ਵਾਸਤੇ ਤਿਆਰ ਕੀਤਾ ਜਾਵੇ ਔਰ ਇਹ ਕਾਨੂੰਨ ਜਿਹੜੇ ਨੇ ਕਿ ਹੋਮ ਮਿਨਿਸਟਰੀ ਰਾਹੀਂ ਹੋਮ ਮਿਨਿਸਟਰੀ ਦਾ ਕੰਮ ਕਾਨੂੰਨ ਬਣਾਉਣਾ ਨਹੀਂ ਉਹਦਾ ਕੰਮ ਕਾਨੂੰਨ ਲਾਗੂ ਕਰਨਾ ਹੈ ਤੇ ਦਾ ਮਤਲਬ ਹੈ ਕਿ ਆਪਣੀ ਸੁਹੂਲਤ ਦੇ ਮੁਤਾਬਕ ਜਨਗਾਂ ਵਿੱਚ ਸੇਟ ਜਾਂ ਕਰਦਾ ਹੈ ਇਹੜਾ ਕਾਲਾ ਦਿਨ ਬੜੇ ਆ ਮੈਂ ਹਰਨੇਕ ਸਿੰਘ ਗੁਜਰਵਾਲ ਜ਼ਿਲ੍ਹਾ ਫਕਤਰ ਚ ਮੂਰੀ ਕਿਸਾਨ ਸਭਾ ਪੰਜਾਬ ਅੱਜ ਅਪਦਰਸ਼ਨ ਕਿਤੇ ਆ ਰਹੇ ਹੁਣ ਤੁਹਾਡਾ ਕੀ ਅਗਲਾ ਰੈਨ ਅਗਲਾ ਕੀ ਅੱਜ ਪ੍ਰਦਰਸ਼ਨ ਉਸ ਤੋਂ ਬਾਅਦ ਕੀ ਹੋਣਾ ਅ ਅੱਜ ਅਸੀਂ ਪ੍ਰਦਰਸ਼ਨ ਕਰਕੇ ਜਿਹੜੀਆਂ ਕਾਨੂੰਨ ਦੀਆਂ ਕਾਪੀਆਂ ਨੇ ਉਹਨਾਂ ਨੂੰ ਸਾੜਾਂਗੇ ਅੱਗੇ ਲਾਵਾਂਗੇ ਤੇ ਸਾਡਾ ਅਗਲਾ ਨਿਸ਼ਾਨਾ ਇਹ ਆ ਵੀ ਜਿਹੜੇ ਇਹ ਕਾਨੂੰਨ ਲਾਗੂ ਕੀਤੇ ਜਾ ਰਹੇ ਨੇ ਇਹ ਲੋਕਾਂ ਦੀ ਸੂਤ ਵਾਸਤੇ ਨਹੀਂ ਹੈ ਅਸਲ ਦੇ ਵਿੱਚ ਦੇਸ਼ ਦੇ ਵਿੱਚ ਜਿਹੜਾ ਮਾਹੌਲ ਵੱਧ ਰਿਹਾ ਲੋਕ ਅਦੋਲਨ ਦੇ ਰਾਹ ਪੈ ਰਹੇ ਨੇ ਲੋਕ ਸਰਕਾਰ ਦਾ ਵਿਰੋਧ ਕਰ ਰਹੇ ਨੇ ਲੋਕ ਜਿਹੜੇ ਸਰਕਾਰ ਦੇ ਕਾਨੂੰਨਾਂ ਨੂੰ ਲਾਗੂ ਨਹੀਂ ਹੋਣ ਦੇ ਰਹੇ ਉਹਨਾਂ ਨੂੰ ਰੋਕਣ ਵਾਸਤੇ ਜਿਹੜੇ ਅਧੂਲਨਕਾਰੀ ਨੇ ਜਿਹੜੇ ਅਧੂਲਨ ਕਰਕੇ ਲੋਕਾਂ ਨੂੰ ਜਾਗਰੂਕ ਕਰਦੇ ਨੇ ਉਹਨਾਂ ਨੂੰ ਰੋਕਣ ਦਾ ਰਾਹ ਵਾ ਅਸਲ ਦੇ ਵਿੱਚ ਉਹਨਾਂ سرمایہਦਾਰਾਂ ਦੀਆਂ ਜਿਹੜੀਆਂ ਨੀਤੀਆਂ ਲਾਗੂ ਕੀਤੀਆਂ ਜਾ ਰਹੀਆਂ ਨੇ ਦੇਸ਼ ਦੇ ਵਿੱਚ ਉਹਨਾਂ ਨੀਤੀਆਂ ਨੂੰ ਤੇਜ਼ੀ ਨਾਲ ਲਾਗੂ ਕਰਨ ਵਾਸਤੇ ਅਧੂਲਨਕਾਰੀਆਂ ਨੂੰ ਜਬਰੀ ਉਹਨਾਂ ਤੇ ਘਵਾੜਾ ਚਲਾ ਕੇ ਉਹਨਾਂ ਨੂੰ ਰੋਕਣ ਵਾਸਤੇ ਕਾਨੂੰਨ ਲਾਗੂ ਕੀਤੇ ਜਾ ਰਹੇ ਨੇ ਸਾਡਾ ਇਹ ਆ ਕਿ ਜਿੰਨਾ ਚਿਰ ਇਹ ਕਾਨੂੰਨ ਲਾਗੂ ਕੀਤੇ ਜਾਂਦੇ ਰਹਿਣਗੇ ਇਹ ਜੇ ਕਾਨੂੰਨ ਦੇਸ਼ ਦੀ ਪਾਰਲੀਮੈਂਟ ਵਿੱਚ ਬਣਦੇ ਰਹਿਣਗੇ ਉਹਨਾਂ ਦਾ ਅਸੀਂ ਵਿਰੋਧ ਲੋਕਾਂ ਦੇ ਨਾਲ ਸੜਕਾਂ ਦੇ ਉੱਤੇ ਕਰਦੇ ਰਹਾਂਗੇ ਤੇ ਸਾਡਾ ਸਮਝਦਾਰੀ ਇਹ ਵੀ ਆ ਕਿ ਸ਼ੀਤਪਕ ਸਿੰਘ ਉਹਨਾਂ ਨੇ ਨਾਹਰਾ ਲਾਇਆ ਸੀ ਕਿ ਇਨਕਲਾਬ ਜਿੰਦਾਬਾਦ ਸਾਮਰਾਜਵਾਦ ਮਰਦਾਬਾਦ ਅਸਲ ਦੇ ਵਿੱਚ ਇਹ ਸਾਮਰਾਜ ਮਰਦਾਬਾਦ ਕਰਕੇ ਹੀ ਜਿਹੜੀਆਂ ਇਹ ਨੀਤੀਆਂ ਲਿਆਂਦੀਆਂ ਜਾ ਰਹੀਆਂ ਨੇ ਇਹ ਸਾਮਰਾਜੀ ਨੀਤੀਆਂ ਨੇ ਅਸੀਂ ਸ਼ੀਰਪਖ ਸਿੰਘ ਦੇ ਜਿਹੜੇ ਨਾਰੇ ਨੂੰ ਹਕੀਕੀ ਰੂਪ ਦੇਣ ਵਾਸਤੇ ਉਹਦੇ ਸਾਮਰਾਜਵਾਦ ਨੂੰ ਜਿੱਥੇ ਮੁਰਦਾਬਾਦ ਕਹਿੰਦੇ ਆ ਉਹਨਾਂ ਦੀਆਂ ਨੀਤੀਆਂ ਦਾ ਵਿਰੋਧ ਕਰਦੇ ਹੋਏ ਇਹਨਾਂ ਕਾਨੂੰਨਾਂ ਨੂੰ ਲਾਗੂ ਹੋਣ ਤੋਂ ਰੋਕਾਂਗੇ ਹਨ ਵਾਲੇ ਟਾਈਮ ਤੇ ਅਸੀਂ ਇਸ ਸੰਘਰਸ਼ ਨੂੰ ਤੇਜ਼ੀ ਦੇ ਨਾਲ ਲੋਕਾਂ ਤੱਕ ਲੈ ਕੇ ਜਾਵਾਂਗੇ ਪਿੰਡਾਂ ਤੱਕ ਲੈ ਕੇ ਜਾਵਾਂਗੇ ਮੋਹੱਲਾਂ ਤੱਕ ਲੈ ਕੇ ਜਾਵਾਂਗੇ ਇੱਕ ਵੱਡੀ ਲਾਂਬਨ ਦੀ ਖੜੀ ਕਰਾਂਗੇ ਜਿਹੜੇ ਲੋਕ ਅੱਜ ਇਸ ਘੇਰੇ ਦੇ ਵਿੱਚ ਨਹੀਂ ਆਏ ਅਸੀਂ ਯਤਨ ਕਰਕੇ ਉਹਨਾਂ ਲੋਕਾਂ ਨੂੰ ਵੀ ਇਸ ਘੇਰੇ ਦੇ ਵਿੱਚ ਲੈ ਕੇ ਆਵਾਂਗੇ ਤਾਂ ਕਿ ਸਰਕਾਰ ਦੇ ਖਿਲਾਫ ਇੱਕ ਵੱਡਾ ਲੋਕ ਰੋਜਾ ਉਹ ਤਿਆਰ ਕੀਤਾ ਜਾਵੇ ਮੈਂ ਹਜਿੰਦਰ ਸਿੰਘ ਪ੍ਰਧਾਨ ਮੋਲਡ ਰੈਂਡ ਸਟੀਲ ਵਰਕਜੋਂ ਹਾਂ ਜੋ ਫੈਕਟਰੀ ਮਦਦ ਜਿੱਤੇ ਬੰਦੀ ਆ ਏ ਅਸੀਂ ਜ਼ਿਲੇ ਪੱਤਰ ਦੀਆਂ ਜਿੰਨੀਆਂ ਮਜ਼ਦੂਰ ਕਿਸਾਨ ਮਲਾਜ਼ਮ ਜਮਹੂਰੀ ਦੇ ਤਰਫਲੀ ਜਿੱਥੇ ਬੰਦਿਆਂ ਨੇ ਉਹਨਾਂ ਨੇ ਇਹ ਜ਼ਿਲਾ ਹੈੱਡਕੁਆਟਰ ਤੇ ਧਰਨਾ ਲਾਇਆ ਪੰਜਾਬ ਕਰਦਾ ਵਿੱਚ ਇਹ ਪੰਜਾਬ ਪੱਤਰ ਦੇ ਐਕਸ਼ਨ ਆ ਤਿੰਨ ਦਰਜਣ ਦੇ ਕਰੀਬ ਜਿੱਥੇ ਬੰਦਿਆਂ ਦਾ ਸੱਦਾ ਉਹਨੂੰ ਅਸੀਂ ਲੁਧਿਆਣੇ ਚ ਕਰ ਰਹੇ ਆ ਤੇ ਇਸੇ ਹਿਸਾਬ ਨਾਲ ਪਾਇਲ ਸ਼ਗਰਾਵਾਲਾ ਖੰਨਾ ਤੇ ਜਗਰੋਂ ਚ ਵੀ ਹੋ ਰਿਹਾ ਹੈ ਇਹਦਾ ਮੁੱਖ ਮਕਸਦ ਇਹ ਆ ਵੀ 1 ਜੁਲਾਈ ਤੋਂ ਨਵੇਂ ਜੋ ਫੌਜਦਾਰੀ ਕਾਨੂੰਨ ਲਾਗੂ ਕੀਤੇ ਨੇ ਇਹਦਾ ਵਿਰੋਧ ਕਰਨਾ ਦੂਜਾ ਬੁੱਧੀਜੀਵੀਆ ਨੂੰ ਦੁਬਾਰਾ ਔਰੰਤੀ ਰਾਏ ਨੂੰ ਸੇਖ ਉਹ ਸੇਖ ਹਸੈਨ ਨੂੰ ਉਹ ਫੜ ਕੇ ਦੁਬਾਰਾ ਯੂਏਪੀਏ ਦੇ ਅਸਤ ਜਿਹੜੇ ਬੰਦ ਕਰਨਾ ਉਹਦਾ ਵਿਰੋਧ ਕਰਨ ਲਈ ਆ ਜਮਹੂਰੀ ਹੱਕ ਬਹਾਲ ਕਰਨ ਲਈ ਇਹ ਸਾਡਾ ਪ੍ਰਦਰਸ਼ਨ ਹੋਣਾ ਅਸੀਂ ਇਹ ਗੱਲ ਦੇਖਦੇ ਆ ਕਿ ਜਿਹੜੇ ਸੰਤਰੀ ਮਜ਼ਦੂਰ ਨੇ ਜਿਨ੍ਹਾਂ ਨੂੰ ਪਹਿਲਾਂ ਹੀ ਕੋਈ ਅਧਿਕਾਰ ਨਹੀਂ ਮਿਲੇ ਹੋਏ ਉਹਨਾਂ ਦੇ ਪਹਿਲਾਂ ਹੀ ਗਲ ਘੁੱਟਾ ਮਾਲਕਾਂ ਦਿੱਤਾ ਹੋਇਆ ਸਰਕਾਰਾਂ ਨੇ ਦਿੱਤਾ ਹੋਇਆ ਗੁੰਡੇ ਉਹਨਾਂ ਦੇ ਤੇ ਬੈਠੇ ਨੇ ਉਹਨਾਂ ਬਾਅਦ ਦਾ ਹੋਰ ਵੀ ਮਾਰੂ ਆਦਵਾਸੀਆਂ ਬਾਤੇ ਸੰਤਰੀ ਮਜ਼ਦੂਰਾਂ ਬਾਤੇ ਇਹਤੋਂ ਮਦੁਰਾ ਬਾਤੇ ਗਰੀਬ ਕਿਸਾਨਾਂ ਬਾਤੇ ਇਹ ਕਾਲੇ ਕਾਨੂੰਨਾਂ ਅਸੀਂ ਵਿਰੋਧ ਕਰਾਂਗੇ ਜਿਹੜੇ ਲੇਬਰਲਾ ਪਹਿਲਾਂ ਸੀਗੇ ਉਹਨਾਂ ਬਦਲਤਾ ਉਸੇ ਲੜੀ ਤਹਿਤ ਸਾਡੇ ਬੋਲਣ ਦਾ ਅਧਿਕਾਰ ਸੰਘਰਸ਼ ਕਰਨ ਦਾ ਅਧਿਕਾਰ ਉਹਨੂੰ ਇਹ ਖਤਮ ਨਹੀਂ ਇਹਦਾ ਅਸੀਂ ਵਿਰੋਧ ਕਰਾਂਗੇ ਸਾਂਝੇ ਤੌਰ ਤੇ ਵੀ ਆਪੋ ਆਪਣੇ ਪਲੇਟਫਾਰਮਾਂ 'ਤੇ ਦੀ ਲੜਾਈ ਅਸੀਂ ਚੜਾਈ ਅੱਜ ਸੰਤਾ 35 36 ਦੇ ਕਰੀਬ ਜਿੱਥੇ ਬੰਦਿਆਂ ਨੇ ਪੰਜਾਬ ਦੀ ਕਾਲ ਆ ਇਹਦਾ ਘੇਰਾ ਸੀ ਹੋਰ ਵਧਾਵਾਂਗੇ ਕਿਉਂਕਿ ਅੱਜ ਬਾਹਰ ਐਸੋਸੀਏਸ਼ਨ ਆ ਇੰਡੀਆ ਪੱਧਰ ਤੇ ਉਹਨੇ ਵੀ ਅਦਾਲਤੀ ਕਮਾਂ ਦਾ ਬਾਈਕਾਟ ਕੀਤਾ ਹੋਰ ਵੀ ਲੋਕ ਇਹਦਾ ਅੰਗ ਬਣ ਰਹੇ ਨੇ ਇਹਦਾ ਘੇਰਾ ਹੋਰ ਵਧੂ ਹਾਂਜੀ ਜਮਹੂਰੀ ਅ ਅਧਿਕਾਰ ਸਭਾ ਔਰ ਬਾਕੀ ਅਲੱਗ-ਅਲੱਗ ਜਿਹੜੀਆਂ ਨੌਜਵਾਨ ਪਾਰਸ ਸਭਾ ਅਲੱਗ-ਅਲੱਗ ਯੂਨੀయన్స్ ਨੇ ਲਗਭਗ 14 15 ਉਹਨਾਂ ਨੇ ਰਿਪਰੈਜ਼ੈਂਟੇਸ਼ਨ ਦਿੱਤਾ ਹੈ ਔਨਰੇਬਲ ਪ੍ਰੈਜ਼ੀਡੈਂਟ ਜੀ ਦੇ ਨਾਮ ਔਰ ਉਹ ਕਹਿਣਾ ਚਾਹੁੰਦੇ ਨੇ ਕਿ ਜਿਹੜੇ ਤਿੰਨ ਕਾਨੂੰਨ ਲਾਗੂ ਹੋ ਰਹੇ ਨੇ ਉਹਦੇ ਵਿੱਚ ਬਹੁਤ ਖਾਮੀਆਂ ਨੇ ਤੇ ਉਹ ਲਾਗੂ ਨਹੀਂ ਕਰਨੇ ਚਾਹੀਦੇ ਔਰ ਯੂਪੀਏ ਜਿਹੜਾ ਅੰਦਰ ਜਿਹੜਾ ਪਰਚਾ ਹੋਣ ਜਾ ਰਿਹਾ ਹੈ ਪ੍ਰਸਿੱਧ ਲੇਖਿਕਾ ਅਰੁੰਦਤੀ ਰਾਏ ਦੇ ਖਿਲਾਫ ਉਹ ਵਾਪਸ ਲੈਣਾ ਚਾਹੀਦਾ ਆਦੇਸ਼ ਉਹ ਨਹੀਂ ਹੋਣਾ ਚਾਹੀਦਾ ਤੇ ਆਪਾਂ ਸਰਕਾਰ ਤੱਕ ਉਹਨਾਂ ਦੀ ਜਿਹੜੀ ਫਰਿਆਦ ਆ ਪਹੁੰਚਾ ਦਾਂਗੇ ਬਾਕੀ ਦਾ ਗਵਰਨਮੈਂਟ ਵਿਲ ਡੈਫੀਨਟਲੀ ਸੀ ਵਾਟ ਇਜ਼ ਟੂ ਬੀ ਡਨ ਇਨ ਬਸਟ ਠੀਕ ਹੈ ਥੈਂਕ ਯੂ ਜੀ ਜੈ ਹਿੰਦ